ਬੋਲੀ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਜੋ ਮੰਗਵਾਲ ਜੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ ਪਰਮਜੀਤ ਕੌਰ ਵਿਰਕ, ਅਹ ਇੱਕ ਮੀਟਿੰਗ ਕੀਤੀ ਆ ਤੁਹਾਡੀ ਪਾਰਟੀ ਵੱਲੋਂ?
ਬਹੁਤ ਹੀ ਭਰਵਾਂ ਉਤਸ਼ਾਹ ਹੈ। ਅੱਜ ਸਾਰੇ ਮੋਹਤਬਰ ਜਿਹੜੇ ਆਹੁਦੇਦਾਰ ਸਾਹਿਬਾਨ, ਉਹਨਾਂ ਦੀ ਮੀਟਿੰਗ ਸੀ ਤੇ ਉਹਦੇ 'ਚ ਅਸੀਂ ਡਿਊਟੀਆਂ ਲਾਈਆਂ ਨੇ ਕਿ ਪਿੰਡ-ਪਿੰਡ ਜਿਹੜਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਵੱਲ ਵੱਧ ਰਿਹਾ ਹੈ ਤੇ ਪਹਿਲਾਂ ਵੀ ਚੜ੍ਹਦੀ ਕਲਾ 'ਚ ਹੈ, ਤੇ ਹੁਣ ਜਿਹੜਾ ਆ ਜਿਹੜੀ ਇਲੈਕਸ਼ਨ ਹੈ, ਜਿਹਨੇ ਤੈਅ ਕਰਨਾ ਹੈ ਕਿ ਦੋ ਹਜ਼ਾਰ ਸਤਾਈ ਦੀ ਸਰਕਾਰ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣਨੀ ਹੈ। ਤੇ ਨਾਲ ਹੀ ਇਹ ਵੀ ਇਹਨਾਂ ਨੂੰ ਕਿਹਾ ਹੈ ਕਿ ਅੱਜ ਬਚਣ ਦੀ ਲੋੜ ਹੈ ਉਹਨਾਂ ਲੋਕਾਂ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤੀ ਦੇ ਨਾਂ ਤੇ ਗੱਲ ਕਰਦੇ ਨੇ, ਜਿਹੜੇ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸਰਜੀਤ ਕਰਨਾ, ਪਰ ਜਿਹੜਾ ਸਾਨੂੰ ਪਤਾ ਲੱਗਿਆ ਹਲਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਨਹੀਂ ਕਰ ਰਹੇ, ਉਹ ਆਮ ਆਦਮੀ ਪਾਰਟੀ ਦੀ ਪੁਨਰ ਸਰਜੀਤੀ ਲੱਗੇ ਨੇ। ਉਹਨਾਂ ਦੇ ਸਾਰੇ ਲੀਡਰ, ਚਾਹੇ ਵੱਡੇ ਵੱਡੇ ਕਹਿੰਦੇ ਕਹਾਉਂਦੇ, ਸਾਰਾ ਢੀਂਡਸਾ ਪਰਿਵਾਰ, ਲੌਂਗੋਵਾਲ ਸਾਹਿਬ, ਜਿਹੜੇ ਦੂਜੇ ਨੇ, ਸਾਰਿਆਂ ਨੇ ਇੱਕੋ ਰੱਟ ਫੜੀ ਹੈ ਕਿ ਤੱਕੜੀ ਨੂੰ ਵੋਟ ਪਾਓ, ਨਾ ਪਾਓ, ਉਹਨਾਂ ਨੂੰ ਨਾ ਪਾਓ ਕਦੇ, ਪਰ ਝਾੜੂ ਨੂੰ ਵੋਟ ਪਾ ਦਿਓ, ਪਰ ਤੱਕੜੀ ਨੂੰ ਨਾ ਵੋਟ ਪਾਓ। ਇਹ ਜਿਹੜੀ ਕਲੀਅਰ ਚੀਜ਼ ਉਹਨਾਂ ਨੇ ਕੀਤੀ ਹੈ ਕਿ ਤੱਕੜੀ ਨੂੰ ਵੋਟ ਨਾ ਪਵੇ, ਹੋਰ ਜਿਹਨੂੰ ਮਰਜ਼ੀ ਵੋਟ ਪਾ ਦਿਓ ਤੁਸੀਂ। ਸੋ ਇਹ ਚੀਜ਼ਾਂ ਜਿਹੜੀਆਂ ਨੇ ਅੱਜ ਇਹ ਕਲੀਅਰ ਕੀਤੀਆਂ ਨੇ ਉਹਨਾਂ ਨੇ, ਤੇ ਇੱਥੋਂ ਪਤਾ ਲੱਗਦਾ ਕਿ ਕਿੰਨੀ ਬੁਖਲਾਹਟ ਦੇ ਵਿੱਚ ਜਿਹੜੀ ਹੈ ਲੋਕ ਆਏ ਹੋਏ ਨੇ, ਇਹ ਜਿਹੜੇ ਵਿਰੋਧੀ ਨੇ ਸਾਡੇ। ਤੇ ਮੈਂ ਕਹੂੰਗਾ ਕਿ ਬੀਬੀ ਪਰਮਜੀਤ ਕੌਰ ਵਿਰਕ ਸਾਡੀ ਜ਼ਿਲ੍ਹਾ ਪ੍ਰਧਾਨ ਹੈ, ਤਕੜੇ ਹੋ ਕੇ ਲੜਾਈ ਲੜਦੀ ਹੈ, ਜਵਾਹਰ ਜੀ ਨੇ ਬ- ਮੰਗਵਾਲ ਜੋਨ ਤੋਂ, ਹੋਰ ਸਾਰੇ ਸੱਜਣ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਲੜਾਈ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਇਕੱਲੀ ਕਹੋ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਨਹੀਂ, ਇਹ ਪੰਜਾਬ ਦੀ ਲੜਾਈ ਹੈ, ਪੰਜਾਬ ਨੂੰ ਬਚਾਉਣ ਦੀ ਲੜਾਈ ਹੈ, ਉਹਨੂੰ ਤਕੜੇ ਹੋ ਕੇ ਲੜੀਏ।
ਚੜ੍ਹਦੀ ਕਲਾ ਹੈ ਜੀ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੈ। ਵਧੀਆ, ਮੇਰੇ ਵੀਰ ਛੋਟੇ ਜਿਹੜੇ ਜੋ ਜਵਾਹਰ ਵੀਰ ਜੀ ਨੇ, ਇਹ ਚੋਣ ਲੜ ਰਹੇ ਨੇ ਬਲਾਕ ਸੰਮਤੀ ਤੋਂ, ਮੈਂ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਲੜ ਰਹੀ ਹਾਂ। ਪਿੰਡ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਜਿੱਥੇ ਜਿੱਥੇ ਮੈਨੂੰ ਛੱਬੀ ਪਿੰਡ ਆ ਰਹੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਤੇ ਮੈਂ ਹਰ ਇੱਕ ਪਿੰਡਾਂ ਦੇ ਵਿੱਚ ਜਾ ਰਹੀ ਹਾਂ, ਜੋ ਕਿ ਮੇਰੀ ਟੀਮ ਹੈ ਸਾਰੀ, ਵਿੰਦਰਜੀਤ ਗੋਲਡੀ ਜੀ, ਸ- ਸੰਘਰੇੜੀ ਸਾਹਿਬ ਜੀ, ਪੂਨੀਆ ਸਾਹਿਬ ਜੀ ਤੇ ਸਾਰੇ ਜਿੰਨੇ ਨੇ, ਸਾਡੀ ਟੀਮ ਪਿੰਡਾਂ ਦੇ ਵਿੱਚ ਜਾ ਰਹੀ ਹੈ, ਵਰਕ ਕਰ ਰਹੇ ਹੈ, ਵਧੀਆ ਹੁੰਗਾਰਾ ਜੀ।
ਕੀ ਲੱਗਦਾ ਕਿਸ ਪਾਰਟੀ ਨਾਲ ਟੱਕਰ ਹੋਣ ਦੀ ਸੰਭਾਵਨਾ?
ਦੇਖੋ, ਟੱਕਰ ਤਾਂ ਨਹੀਂ ਮੈਂ ਕਿਸੇ ਨੂੰ ਕੋਈ ਕਹਦੇ, ਟੱਕਰ ਤਾਂ ਮੈਂ ਨਹੀਂ ਕਹਿ ਸਕਦੀ ਹੈਗੀ ਸਾਡੀ, ਪਰ ਚੜ੍ਹਦੀ ਕਲਾ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪਰ ਮੈਂ ਦੇਖਿਆ ਜਿਹੜੇ ਮੋੜ ਤੇ ਜਾਂਦੇ ਆ ਜਾਂ ਕਿੱਦਾਂ ਵੀ ਹੈ, ਜਦੋਂ ਸੋ- ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਜਿਵੇਂ ਅਸੀਂ ਨਿਕਲਦੇ ਆ ਬਾਹਰ ਜਾਂ ਅਸੀਂ ਜਾਂਦੇ ਹਾਂ, ਮੇਰੇ ਨਾਲ ਬੀਬੀਆਂ ਹੁੰਦੀਆਂ ਨੇ, ਮਤਲਬ ਪੂਰੀ ਕੋਸ਼ਿਸ਼ ਕਰਦੇ ਨੇ ਜਾਂ ਗੱਡੀ ਜਾਂ ਅੱਗੇ ਕਰ ਲਈ ਜਾਂ ਪਿੱਛੇ ਕਰ ਲਈ, ਵੀ ਮਤਲਬ ਵੀ ਲੜਾਈ ਝਗੜੇ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ ਵੀ ਇਹਨੂੰ ਬੀਬੀ ਵਿਰਕ ਨੂੰ ਜਿੱਦਾਂ ਵੀ ਅਸੀਂ ਉਲਝਾ ਲਈਏ, ਵੀ ਜਿਹੜੀ ਇਹ ਵਰਕ ਕਰ ਰਹੀ ਹੈ ਵੀ ਵਰਕ ਇਹਦਾ ਬੰਦ ਕਰ ਦਈਏ। ਪਰ ਮੈਂ ਉਸ ਚੀਜ਼ ਤੋਂ ਨਹੀਂ ਆਦੀ, ਮੈਂ ਮੈਦਾਨ ਦੇ ਵਿੱਚ ਹੁੰਦੀ ਹਾਂ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਰ ਹਾਂ ਤਾਂ- ਤੇ ਮੈਂ ਇਸ ਚੀਜ਼ ਤੋਂ ਥੋੜਾ ਡਰਦੀ ਹਾਂ। ਮੈਂ ਆਪਣੇ ਮੈਦਾਨ 'ਚ, ਮੈਨੂੰ ਪ੍ਰਧਾਨ ਜੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੈਦਾਨ ਦੇ ਵਿੱਚ ਉਤਾਰਿਆ, ਮੈਂ ਪੂਰਾ ਡਟ ਕੇ ਮੁਕਾਬਲਾ ਕਰੂੰਗੀ।
ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਜੋ ਬਲਾਕ ਸੰਮਤੀ ਦੇ ਆ ਉਮੀਦਵਾਰ ਆ ਜਵਾਹਰ ਸਿੰਘ, ਉਹ ਬਾਰਾਂ ਸਾਲ ਆਮ ਆਦਮੀ ਪਾਰਟੀ 'ਚ ਰਿਹਾ ਤੇ ਅੱਜ ਉਹ ਅਹ, ਦੁਬਾਰਾ ਘਰ ਵਾਪਸੀ ਕਰ ਗਿਆ?
ਜੀ, ਪਹਿਲਾਂ ਵੀ ਇਹ ਪਹਿਲਾਂ ਅਕਾਲੀ ਦਲ ਦੇ ਪੂਰੇ ਤਗੜੇ ਸੀਗੇ, ਆਪਣੇ ਜਿੰਨੇ ਸੀ ਪਰਿਵਾਰ ਇਹਨਾਂ ਦਾ ਅਕਾਲੀ ਦਲ ਨਾਲ ਜੁੜਿਆ ਹੋਇਆ ਸੀਗਾ। ਉਸ ਤੋਂ ਬਾਅਦ ਜਦੋਂ ਆਮ ਪਾਰਟੀ ਦੀ ਆਈ ਸੀ ਅ, ਸਰਕਾਰ, ਉਹਨਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੈਗਾ, ਪਰ ਇਹਨਾਂ ਨੇ ਵੇਖਿਆ ਸੀ ਵੀ ਉਹ ਕੰਮ ਜਿਹੜਾ ਸਨਮਾਨ ਸਤਿਕਾਰ ਇਹਨਾਂ ਨੂੰ ਨਹੀਂ ਸੀ ਮਿਲਿਆ ਹੈਗਾ, ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਸ਼ਾਮਲ ਹੋਏ। ਇਹਨਾਂ ਨੂੰ ਅਸੀਂ ਬਲਾਕ ਸੰਮਤੀ ਦੀ ਜਿਹੜੀ ਟਿਕਟ ਹੈ ਮੈਦਾਨ ਦੇ ਵਿੱਚ ਅਸੀਂ।